ਬੀਤੀ ਦੇਰ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿਕੋਸਰਾ ਨਜ਼ਦੀਕ ਦੋ ਨਾਬਾਲਗ ਬੱਚਿਆਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਉਕਤ ਹਾਦਸਾ ਉਕਤ ਨਾਬਾਲਗ ਬੱਚਿਆਂ ਦਾ ਮੋਟਰਸਾਈਕਲ ਸੜਕ ਦੇ ਅੱਧ ਵਿਚਾਲੇ ਪਲਟੀ ਹੋਈ ਟਰਾਲੀ ਨਾਲ ਜ਼ਬਰਦਸਤ ਟੱਕਰ ਹੋਣ ਕਾਰਨ ਵਾਪਰਿਆ ਹੈ। ਮ੍ਰਿਤਕ ਬੱਚਿਆਂ ਦੀ ਪਹਿਚਾਣ ਮਨਜੋਤ ਸਿੰਘ ਪੁੱਤਰ ਰਣਜੀਤ ਸਿੰਘ ਉਮਰ ਪੰਦਰਾਂ ਸਾਲ ਅਤੇ ਚੌਦਾਂ ਸਾਲਾ ਸ਼ੁਭਦੀਪ ਸਿੰਘ ਪੁੱਤਰ ਰਾਜਵੀਰ ਸਿੰਘ ਵਾਸੀ ਪਿੰਡ ਨਿਕੋਸਰਾ ਵਜੋਂ ਹੋਈ ਹੈ। ਮ੍ਰਿਤਕ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਦੋਨੋਂ ਆਪਸ ਵਿੱਚ ਦੋਸਤ ਸਨ ਤੇ ਇਹ ਦੋਵੇਂ ਬੀਤੀ ਰਾਤ ਕਰੀਬ ਨੌਂ ਵਜੇ ਪਿੰਡ ਨਿਕੋਸਰਾ ਪੈਟਰੋਲ ਪੰਪ ਤੋਂ ਤੇਲ ਪਵਾਉਣ ਲਈ ਆ ਰਹੇ ਸਨ ਕਿ ਰਸਤੇ ਵਿੱਚ ਸਵੇਰ ਤੋਂ ਪਲਟੀ ਹੋਈ ਟਰਾਲੀ ਨਾਲ ਇਹਨਾਂ ਦੀ ਟੱਕਰ ਹੋ ਗਈ। ਉਨ੍ਹਾਂ ਪ੍ਰਸ਼ਾਸਨ ਤੇ ਟਰੈਕਟਰ ਟਰਾਲੀ ਚਾਲਕ ਉੱਪਰ ਲਾਪਰਵਾਹੀ ਦੇ ਕਥਿਤ ਦੋਸ਼ ਲਗਾਉਂਦੇ ਹੋਏ ਕਿਹਾ ਕਿ ਕੱਲ੍ਹ ਸਵੇਰ ਤੋਂ ਰੋਡ ਤੇ ਅੱਧ ਵਿਚਾਲੇ ਪਰਾਲੀ ਨਾਲ ਭਰੀ ਟਰਾਲੀ ਪਲਟੀ ਹੋਈ ਸੀ ਤੇ ਅਕਸਰ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇਸ ਰੋਡ ਉੱਪਰੋਂ ਆਉਣਾ ਜਾਣਾ ਹੈ। ਉਨ੍ਹਾਂ ਕਿਹਾ ਕਿ ਅਗਰ ਪ੍ਰਸ਼ਾਸਨ ਨੇ ਪਹਿਲਾਂ ਹੀ ਇਸ ਟਰਾਲੀ ਨੂੰ ਸਾਈਡ ਤੇ ਕਰਵਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਹੋਣੋਂ ਟਲ ਸਕਦਾ ਸੀ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਭਾਜੀ ਮੋਟਰਸਾਈਕਲ ਦੇ ਨੌਂਡਿਆ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਪੰਦਰਾਂ ਕੁ ਸਾਲ ਹੀ।
ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ
ਤੇ ਭਾਜੀ ਨਹੀਂ ਹੋਣਾ ਹਾਦਸਾ, ਇਹ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਅਹ, ਮਨਜੋਤ ਸਿੰਘ।
ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ?
ਹਾਂਜੀ ਹਾਂਜੀ, ਆਹ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਭਾਜੀ ਅਸੀਂ ਚਾਹੁੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ, ਜਿਹੜੇ ਟਰਾਲੇ ਸੜਕਾਂ ਦੇ ਲਾਏ ਨੇ। ਹੋਰ ਵੀ ਆ ਸਕਦਾ ਹੈ।
ਟਰਾਲਾ ਲੱਗਾ ਸੀ, ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ।
ਹਾਂਜੀ।
ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ ਬਾਰਾਂ ਕੁ ਸਾਲ ਸੀ, ਇੱਕ ਦੀ ਚੌਦਾਂ ਕੁ ਸਾਲ।
ਹਾਂਜੀ। ਹਾਂਜੀ, ਤੇ ਸਰ ਕੀ ਨਾਮ ਸੀ ਬੇਟਾ ਦਾ?
ਅਹ ਨਵਜੋ ਨਵਜੋਤ ਸਿੰਘ।
ਸਰ ਲੱਗਦਾ ਨਹੀਂ ਇਹ ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਸ- ਆਪ- ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ ਹੂੰ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਸਥਿਤੀ ਦਾ ਜਾਇਜ਼ਾ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਦੌਰਾਨ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਦੋਵਾਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ ਤੇ ਮ੍ਰਿਤਕ ਬੱਚਿਆਂ ਦੇ ਪਰਿਵਾਰਕ ਮੈਂਬਰ ਜੋ ਵੀ ਬਿਆਨ ਦਰਜ ਕਰਵਾਉਣਗੇ, ਉਸ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਮਾਮਲਾ ਇੱਕ ਦੱਸਣ ਡਿਆ, ਅਸੀਂ ਤੇ ਮੌਕੇ ਤੇ ਪਹੁੰਚਿਆ, ਸਾਨੂੰ ਹੁਣੇ ਪਤਾ ਲੱਗਾ ਆ।
ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਦੇ, ਪਤਾ ਨਹੀਂ ਕਿੰਨੇ ਵਜੇ ਦੀ ਆ, ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਹੁਣ ਦਿਨੇ ਕਿਤੇ ਟਾ ਲੱਗੀ ਰਹੀ ਆ ਟਰਾਲੀ ਤੇ, ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋ- ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, ਚੌਦਾਂ ਪੰਜ ਪੰਦਰਾਂ ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ ਚੌਦਾਂ ਪੰਦਰਾਂ ਸਾਲ, ਉਹ ਨਿੱਕੋ ਸਰਾਂ ਦਾ ਆ। ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ। ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ ਪੰਜਾਹ ਪਰਸੈਂਟ ਤੋਂ ਉੱਤਰ ਇੱਧਰ ਸੜਕ ਦੇ ਵਾਲੀ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਹੈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ। ਪਰ ਇਹ ਆ ਵੀ ਪਹਿਲਾਂ ਸਾ- ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਦੇ ਜਿਹੜੇ ਲੋਕਲ ਆ ਇੱਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਆ।
ਤੇ ਸਰ ਜਿਹੜੇ ਵਹੀਕਲ ਜਿਹੜੇ ਵਹੀਕਲ ਨੇ ਲਾਪਰਵਾਹੀ ਕੀਤੀ
ਇਹ ਜਿਹੜਾ ਕੰਮ ਨਾ ਹੁੰਦਾ।
ਤੇ ਸਰ ਲਾਗੇ ਤੁਹਾਡੇ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਜਾਂ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਹੋ ਸਕਦਾ ਨਾ ਖਿਆਲ ਕੀਤਾ ਹੋਏਗਾ ਕਿਸੇ ਨੇ। ਹਾਂ, ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨੇ ਜੇ ਹੀ ਆ ਨਾ।
ਸਰ ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ, ਵੀ ਕਿਤੇ ਕਾਰਵਾਈ ਹੋਏਗੀ।
ਵਹੀਕਲ ਤੇ ਕਾਰਵਾਈ ਹੋਏਗੀ?